ਦੇਸ਼ ਭਰ ਦੇ ਵਿੱਚ ਅੱਜ ਹੋਲੀ ਦਾ ਤਿਉਹਾਰ ਬੜੇ ਹੀ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ, ਪਰ ਉੱਥੇ ਹੀ ਕੁਝ ਹੁੱਲੜਬਾਜ਼ਾਂ ਵੱਲੋਂ ਜੋ ਸ਼ਹਿਰ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ, ਤਾਂ ਉਹਨਾਂ ਦੇ ਉੱਤੇ ਜਿਹੜੀ ਪੁਲਿਸ ਵੱਲੋਂ ਜਿਹੜਾ ਖਾਸ ਤੌਰ ਤੇ ਐਕਸ਼ਨ ਬੜੇ ਵੱਡੇ ਪੱਧਰ ਉੱਤੇ ਲਿੱਤਾ ਜਾ ਰਿਹਾ। ਤਾਂ ਜਿੱਥੇ ਚਲਾਨ ਦੀ ਗੱਲ ਕਰ ਲਈ, ਉੱਥੇ ਪਰਚੇ ਵੀ, ਜੇਕਰ ਕੋਈ ਉਹੋ ਜਿਹੀ ਗਲਤੀ ਕਰਦਾ ਉਸ ਦੇ ਉੱਤੇ ਜਿਹੜੀ ਆ ਪਰਚੇ, ਕਾਨੂੰਨੀ ਕਾਰਵਾਈ ਵੀ ਜਿਹੜੀ ਆ ਕੀਤੀ ਜਾ ਰਹੀ ਆ। ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨੋਵਲਟੀ ਚੌਂਕ ਤੇ। ਦੱਸ ਦਈਏ ਕਿ ਅੱਜ ਖਾਸ ਕਰਕੇ ਪੂਰੇ ਸ਼ਹਿਰ ਭਰ ਦੇ ਵਿੱਚ ਜਿਹੜੀਆਂ ਡਿਊਟੀਆਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਅੱਜ ਪੁਲਿਸ ਮੁਲਾਜ਼ਮਾਂ ਦੀਆਂ ਲੱਗੀਆਂ ਨੇ, ਟ੍ਰੈਫਿਕ ਪੁਲਿਸ ਦੀਆਂ ਲੱਗੀਆਂ ਨੇ। ਤਾਂ ਕੀ ਕੁਝ ਹਦਾਇਤਾਂ ਹੈਗੀਆਂ ਨੇ ਅੱਜ ਇਸ ਡਿਊਟੀ ਨੂੰ ਲੈ ਕੇ, ਤਾਂ ਗੱਲ ਕਰ ਲੈਂਦੇ ਆ। ਤਾਂ ਸਰ, ਖਾਸ ਤੌਰ ਦੇ ਉੱਤੇ ਅੱਜ ਹੋਲੀ ਦੇ ਦਿਨ ਜਿਹੜੇ ਨੌਜਵਾਨ ਮੋਟਰਸਾਈਕਲਾਂ ਦੇ ਉੱਤੇ ਟ੍ਰਿਪਲਿੰਗ ਕਰਦੇ ਨੇ ਜਾਂ ਸ਼ਹਿਰ ਦਾ ਮਾਹੌਲ ਖਰਾਬ ਕਰਦੇ ਨੇ, ਰੰਗ ਪਾਉਂਦੇ ਨੇ ਆਉਂਦੇ ਜਾਂਦੇ ਤੇ, ਤਾਂ ਉਸ ਦੇ ਉੱਤੇ ਕੀ ਕਾਰਵਾਈ ਕਰ ਰਹੇ ਹੋ?
ਤੇ ਸਭ ਤੋਂ ਪਹਿਲਾਂ ਜੀ ਆਪਣੇ ਅੱਜ ਹੋਲੀ ਦਾ ਸ਼ੁਭ ਦਿਹਾੜਾ ਤੇ ਹੋਲੀ ਦੇ ਤਿਉਹਾਰ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈਆਂ। ਤੇ ਬਾਕੀ ਗੱਲ ਵੀ ਜਿਹੜੀ ਤੁਸੀਂ ਕੀਤੀ ਆ, ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਉਹਨਾਂ ਵੱਲੋਂ ਬੜੀਆਂ ਸਖਤ ਹਦਾਇਤਾਂ ਨੇ ਕਿ ਹੋਲੀ ਦੇ ਤਿਉਹਾਰ ਆ, ਹੋਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਵੀ ਸ਼ਹਿਰ ਦੇ ਵਿੱਚ ਹੁੱਲੜਬਾਜੀ ਨਾ ਕੋਈ ਸ਼ਖਸ ਕਰੇ। ਇਸ ਕਰਕੇ ਸ਼ਹਿਰ ਦੇ ਵਿੱਚ ਸਾਰੇ ਹੀ ਮਤਲਬ ਨਾਕਿਆਂ ਦੇ ਉੱਤੇ ਜਿਹੜੀ ਸਾਡੀ ਮਤਲਬ ਪੁਲਿਸ ਮੁਸਤੈਦ ਕੀਤੀ ਹੋਈ ਆ, ਨਾਕੇ ਲੱਗੇ ਹੋਏ ਥਾਂ ਥਾਂ ਤੇ ਵੀ ਕੋਈ ਟ੍ਰਿਪਲ ਰਾਈਡਿੰਗ ਨਾ ਕਰੇ। ਟ੍ਰਿਪਲ ਰਾਈਡਿੰਗ ਤੇ ਖਾਸ ਕਰਕੇ ਜਦੋਂ ਤਿੰਨ ਮੁੰਡੇ ਚੜ੍ਹਦੇ ਆ ਤੇ ਕੋਈ ਨਾ ਕੋਈ ਉਹਨਾਂ ਨੇ ਮਤਲਬ ਫਿਰ ਉਹ ਗਲਤੀ ਕਰਦੇ ਆ। ਇਸ ਕਰਕੇ ਜ਼ਿਆਦਾ ਅੱਜ ਸਾਡਾ ਫੋਕਸ ਜਿਹੜਾ ਉਹ ਟ੍ਰਿਪਲ ਰਾਈਡਿੰਗ ਤੇ ਆ। ਬਾਕੀ ਕੋਈ ਵੀ ਇਹ ਮਤਲਬ ਹੋਰ ਵੀ ਅਸੀਂ ਸ਼ਹਿਰ ਦੇ ਵਿੱਚ ਦੇਖ ਰਹੇ ਹਾਂ ਵੀ ਗੱਡੀਆਂ ਦੀ ਚੈਕਿੰਗ ਵੀ ਕਰ ਰਹੇ ਹਾਂ, ਕੋਈ ਗਲਤੀ ਨਾ ਕਰੇ ਸ਼ਖਸ। ਤੇ ਦੇਖੋ ਤੁਸੀਂ ਆਪ ਵੀ ਸਾਰੇ ਦੇਖ ਕੇ ਆਏ ਹੀ ਆ ਵੀ ਸਾਰੇ ਆਪਣੇ ਚੌਂਕਾਂ 'ਚ ਨਾਕਾਬੰਦੀ ਹੋਈ ਹੋਈ ਆ ਵੀ ਕੋਈ ਵੀ ਜਿਹੜੀ ਆ ਅਣਸੁਖਾਵੀਂ ਕੋਈ ਘਟਨਾ ਨਾ ਹੋਵੇ।
ਕਿਉਂਕਿ ਸਰ ਖਾਸ ਤੌਰ ਤੇ ਜਿੱਥੇ ਹੋਲੀ ਦਾ ਤਿਉਹਾਰ ਉੱਥੇ ਚੋਣ ਜਾਬਤਾ ਵੀ ਲੱਗਾ ਹੋਇਆ, ਤੇ ਜਿਹੜੇ ਕੋਈ ਸ਼ਰਾਰਤੀ ਅਨਸਰ ਜਾਂ ਉਹ ਨੌਜਵਾਨ ਜਿਹੜਾ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਦੇ ਉੱਤੇ ਜਿਹੜੀ ਇੱਕ ਤਾਂ ਕਹਿ ਸਕਦੇ ਕਿ ਚਲਾਨ ਨੂੰ ਚਲਾਨ ਤੋਂ ਇਲਾਵਾ ਹੋਰ ਕਿਹੜੀ ਕਾਨੂੰਨੀ ਕਾਰਵਾਈ ਜਿਹੜੀ ਅੱਜ ਕਰਨ ਦੇ ਆਰਡਰ ਹੈਗੇ ਨੇ?
ਕਾਨੂੰਨੀ ਕਾਰਵਾਈ ਦੇਖੋ ਜੀ, ਜੋ ਵੀ ਮਤਲਬ ਕਿਸੇ ਦੀ ਉਹ ਬਣਦੀ ਉਹੀ ਹੋਏਗੀ। ਜਿੱਦਾਂ ਟ੍ਰਿਪਲ ਰਾਈਡਿੰਗ ਕਰ ਰਹੇ ਤੇ ਟ੍ਰਿਪਲ ਰਾਈਡਿੰਗ ਦਾ ਹੀ ਚਲਾਨ ਹੋਏਗਾ। ਨਾਲ ਸਾਡੀ ਜਿਹੜੀ ਟ੍ਰੈਫਿਕ ਪੁਲਿਸ ਵੀ ਪੂਰੀ ਅੱਜ ਸਾਰੇ ਚੌਂਕਾਂ ਦੇ ਵਿੱਚ ਬੜੀ ਸਖਤੀ ਨਾਲ ਚੈਕਿੰਗ ਹੋ ਰਹੀ ਹੈ ਤੇ ਸਵੇਰ ਦਾ ਹੀ ਮਤਲਬ ਚੱਲ ਰਿਹਾ ਵੀ ਮੈਂ ਹੁਣ ਤੱਕ ਕਈ ਕਾਫੀ ਚਲਾਨ ਕੀਤੇ ਜਿਹੜੇ ਟ੍ਰਿਪਲ ਰਾਈਡਿੰਗ ਦੇ, ਤੇ ਮਤਲਬ ਹੋਰ ਵੀ ਸ਼ਾਮ ਤੱਕ ਇਸੇ ਤਰ੍ਹਾਂ ਹੀ ਚੱਲੇਗਾ ਵੀ ਕੋਈ ਵੀ ਸ਼ਹਿਰ ਦੇ ਵਿੱਚ ਨਾ ਕੋਈ ਇਹੋ ਜਿਹਾ ਕੰਮ ਹੋਵੇ ਵੀ ਜਿਹੜੇ ਹੋਲੀ ਦਾ ਤਿਉਹਾਰ ਹੈ ਬੜਾ ਵਧੀਆ ਤਰੀਕੇ ਨਾਲ ਜਿਹੜਾ ਲੋਕ ਮਨਾਉਣ ਆਪਣੇ, ਵੀ ਕੋਈ ਵੀ ਗਲਤ ਕੰਮ ਨਾ ਕਰੇ।
ਕਿਉਂਕਿ ਜੇਕਰ ਡਿਊਟੀ ਦੀ ਗੱਲ ਕਰੀਏ ਸਵੇਰ ਤੋਂ ਲੈ ਕੇ ਕਦੋਂ ਦੀ ਜਿਹੜੀ ਪੁਲਿਸ ਹੈ, ਕਿਉਂਕਿ ਅੱਜ ਜਿਹੜੇ ਆਫਿਸ ਦੇ ਵਿੱਚ ਵੀ ਬਹਿੰਦੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਸੜਕਾਂ ਦੇ ਉੱਤੇ ਉਤਾਰ ਦਿੱਤਾ ਗਿਆ ਹੈ ਕਿ ਸਿਰਫ ਉਹਨਾਂ ਵਿਅਕਤੀਆਂ ਨੂੰ ਫੜਨਾ ਜਿਹੜੇ ਵੀ ਮਾਹੌਲ ਖਰਾਬ ਕਰਨਗੇ। ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਦੋਂ ਤੱਕ ਦੀ ਡਿਊਟੀ ਜਿਹੜੀ ਅੱਜ ਹੈਗੀ ਹੈ?
ਡਿਊਟੀ ਸਾਡੀ ਟ੍ਰੈਫਿਕ ਦੀ ਤੇ ਤੁਹਾਨੂੰ ਪਤਾ ਹੀ ਆ, ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਸਾਢੇ ਅੱਠ ਨੌ ਵੀ ਸਾਨੂੰ ਵੱਜ ਜਾਂਦੇ ਆ।
ਤੇ ਅੱਜ ਜਿਹੜਾ ਵਾ ਉਹ ਸਾਰੇ ਹੀ ਮਤਲਬ ਜਿੱਦਾਂ ਛੁੱਟੀ ਦਾ ਤਿਉਹਾਰ ਸੀਗਾ, ਮੁਲਾਜ਼ਮ ਜਿੰਨੇ ਵੀ ਸਾਡੇ ਆਫਿਸ 'ਚ ਕਰਦੇ ਕੰਮ ਸਾਰੇ ਹੀ ਅੱਜ ਡਿਊਟੀ ਕਰ ਰਹੇ ਆ। ਦੇਖੋ ਲੋਹੜੀ ਦੇ ਜਿੱਦਾਂ ਆਪਣੇ ਹੋਲੀ ਦਾ ਤਿਉਹਾਰ ਆ, ਹੋਲੀ ਦੇ ਤਿਉਹਾਰ ਤੇ ਨਾ ਜ਼ਿਆਦਾ ਜਿਹੜੇ ਆ ਮੁੰਡੇ ਉਹ ਮਤਲਬ ਰੰਗ ਰੁੰਗ ਦਾ ਕਰਕੇ ਥੋੜਾ ਜਿਹਾ ਕਰਦੇ, ਇਸ ਕਰਕੇ ਸਾਰੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਨਾ ਸਖਤੀ ਕੀਤੀ ਜਾ ਰਹੀ ਹੈ। ਇਹ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਾਨੂੰ ਹਦਾਇਤਾਂ, ਏਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਵੀ, ਵੀ ਕਿਸੇ ਵੀ ਕੋਈ ਜਿਹੜਾ ਗਲਤ ਕੰਮ ਕਰਦਾ ਉਹ ਤੇ ਉਸੇ ਹਿਸਾਬ ਨਾਲ ਬਣਦੀ ਕਾਰਵਾਈ ਉਦਾਂ ਹੀ ਕਰਨੀ ਹੈ।
ਕਿਉਂਕਿ ਖਾਸ ਕਰਕੇ ਜਿਸ ਚੌਂਕ ਦੇ ਵਿੱਚ ਆਪਾਂ ਮੌਜੂਦ ਹੈਗੇ ਆ, ਇਹ ਜੋ ਲਾਰੈਂਸ ਰੋਡ ਪੈਂਦਾ, ਅਕਸਰ ਇੱਥੇ ਕਈ ਵਾਰ ਵੇਖਣ ਨੂੰ ਮਿਲਦਾ ਕਿ ਨੌਜਵਾਨ ਜਿਹੜੇ ਆ ਹੁੱਲੜਬਾਜੀ ਕਰਦੇ ਦਿਖਾਈ ਦਿੰਦੇ ਨੇ। ਤਾਂ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਕਿੰਨੇ ਕੁ ਜਿਹੜੇ ਨੌਜਵਾਨ ਇਹੋ ਜਿਹੇ ਪੁਲਿਸ ਦੀ ਗ੍ਰਿਫਤ 'ਚ ਆਏ ਨੇ ਹਾਲੇ ਤੱਕ?
ਨਹੀਂ, ਮੈਂ ਇੱਧਰੋਂ ਆਪਣੇ ਨਾਵਲਟੀ ਚੌਂਕ ਦੇ ਵਿੱਚ ਖੜਾ ਆਪਣੇ ਮੈਨੂੰ ਘੰਟਾ ਹੋ ਗਿਆ, ਮੈਂ ਇੱਧਰੋਂ ਅੱਗੇ ਤੱਕ ਮਾਰ ਕੇ ਆਇਆ ਰਾਉਂਡ। ਮੈਨੂੰ ਨਾ ਦੋ ਟ੍ਰਿਪ ਰਾਈਡਿੰਗ ਵਾਲੇ ਮਿਲੇ ਆਪਣੇ ਮੋਟਰਸਾਈਕਲ ਤੇ, ਮੁੰਡੇ ਸੀ ਜਿਹੜੇ ਮਤਲਬ ਉਹਨਾਂ ਦੀ ਉਮਰ ਕੋਈ ਵੀਹ ਤੋਂ ਬਾਈ ਸਾਲ ਹੋਊਗੀ, ਅਠਾਰਾਂ ਤੋਂ ਲੈ ਕੇ, ਉਹਨਾਂ ਦੇ ਅਸੀਂ ਜਿਹੜੇ ਆ ਨਾ ਉਹ ਚਲਾਨ ਕੀਤੇ ਤੇ ਉਹਨਾਂ ਨੂੰ ਸਮਝਾਇਆ ਕਿ ਜਿਹੜੇ ਅੱਗੇ ਤੋਂ ਕੋਈ ਟ੍ਰਿਪ ਰਾਈਡਿੰਗ ਨਹੀਂ ਕਰਨੀ।
ਤਾਂ ਜਿਹੜੇ ਨੌਜਵਾਨ ਇਹੋ ਜਿਹੇ ਹਰਕਤ ਕਰਦੇ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੀ ਪੰਜਾਬ ਪੁਲਿਸ ਹੈ? ਕਿਉਂਕਿ ਅਕਸਰ ਕੀ ਹੈ ਕਿ ਪੰਜਾਬ ਪੁਲਿਸ ਦੀ ਇੱਕ ਵਰਦੀ ਵੇਖ ਕੇ ਦੂਰੋਂ ਨੌਜਵਾਨ ਮੁੜ ਜਾਂਦੇ ਨੇ, ਕਿ ਕਹਿੰਦੇ ਆ ਕਿ ਅੱਗੇ ਖੜੇ ਨੇ ਪੁਲਿਸ ਵਾਲੇ ਚਲਾਨ ਕੱਟ ਦੇਣਗੇ। ਉਹਨਾਂ ਸੁਨੇਹਾ ਕੀ ਦੇਣਾ ਚਾਹੋਗੇ ਅੱਜ ਦੇ ਦਿਨ?
ਸੁਨੇਹਾ ਇਹੀ ਆ ਕਿ ਕਿੱਡਾ ਸੋਹਣਾ ਅੱਜ ਹੋਲੀ ਦਾ ਤਿਉਹਾਰ ਆ, ਆਪਣਾ ਵਧੀਆ ਤਰੀਕੇ ਨਾਲ ਘਰਾਂ ਦੇ ਵਿੱਚ ਮਨਾਓ ਆਪਣੇ ਪਰਿਵਾਰਾਂ ਦੇ ਨਾਲ। ਸਾਡਾ ਤੇ ਇਹੀ ਆ ਵੀ ਸੜਕਾਂ ਤੇ ਆਣ ਕੇ ਨਾ ਕੋਈ ਹੁੱਲੜਬਾਜੀ ਕਰੇ ਜਿਹੜੀ ਕੋਈ ਆਮ ਪਬਲਿਕ ਨੂੰ ਜਿਹਦਾ ਉਹ ਮੁਸ਼ਕਲ ਹੋਵੇ ਔਰ ਵੇਖਣ ਨੂੰ ਵੀ ਠੀਕ ਨਾ ਲੱਗੇ। ਤੇ ਮਤਲਬ ਇਹੀ ਆ ਵੀ ਜਿਹੜੇ ਨੌਜਵਾਨ ਆ ਜਿਹੜੇ ਆ ਉਹ ਕੋਈ ਜਿੱਦਾਂ ਹੁਣ ਕਿਸੇ ਨੇ ਕੋਈ ਸੱਟ ਨਾ ਲਵਾ ਲੇ, ਵਧੀਆ ਜਿੱਦਾਂ ਪੜ੍ਹਾਈ ਕਰਦੇ ਆ ਆਪਣਾ ਉਹ ਵਧੀਆ ਕਰਕੇ ਡਿਸਪਲਿਨ ਦੇ ਵਿੱਚ ਰਹਿ ਕੇ ਜੋ ਵੀ ਕਰਨਾ ਉਹ ਕਰਨ। ਮੇਰੀ ਤਾਂ ਇਹੀ ਹਦਾਇਤ ਹੈ।
ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਇਹ ਸਨ ਐਸਐਚਓ ਸਾਹਿਬ, ਤਾਂ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਅੱਜ ਪੂਰੇ ਸ਼ਹਿਰ ਦੇ ਵਿੱਚ ਜੇਕਰ ਅਸੀਂ ਗੱਲ ਕਰ ਲਈ ਪੂਰੇ ਸ਼ਹਿਰ ਦੀ, ਤਾਂ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਮਾਹੌਲ ਬਿਲਕੁਲ ਠੀਕ ਰੱਖਣ ਵਾਸਤੇ ਜਿਹੜਾ ਹੁਣ ਟ੍ਰੈਫਿਕ ਪੁਲਿਸ ਵੱਲੋਂ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਖਾਸ ਤੌਰ ਤੇ ਪੁਲਿਸ ਵੱਲੋਂ ਜਿਹੜਾ ਇੱਕ ਸਪੈਸ਼ਲ ਨਾਕੇਬੰਦੀ ਪੂਰੇ ਸ਼ਹਿਰ ਭਰ ਦੇ ਵਿੱਚ ਕਰ ਦਿੱਤੇ ਗਏ ਨੇ। ਤਾਂ ਉਹ ਬੰਦਿਆਂ ਨੂੰ ਘੇਰਿਆ ਜਾ ਰਿਹਾ, ਉਹ ਬੱਚਿਆਂ ਨੂੰ ਘੇਰਿਆ ਜਾ ਰਿਹਾ ਜਿਹੜੇ ਕਿ ਟ੍ਰਿਪਲ ਰਾਈਡ ਕਰਕੇ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਰੰਗ ਪਾਉਂਦੇ ਨੇ, ਜਿਹੜੇ ਵੀ ਲੋਕ ਆਉਂਦੇ ਜਾਂਦੇ ਨੇ ਆਵਾਜਾਈ ਦੇ ਉੱਤੇ, ਜੋ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਜੋ ਉਹਨਾਂ ਵੱਲੋਂ ਕੀਤੀ ਜਾਂਦੀ ਆ, ਤਾਂ ਉਹਨਾਂ ਬੱਚਿਆਂ ਦੇ ਉੱਤੇ, ਉਹਨਾਂ ਮੁੰਡਿਆਂ ਦੇ ਉੱਤੇ ਜਿਹੜੀ ਆ ਵੱਡੀ ਕਾਰਵਾਈ ਅੱਜ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।